ਮੇਰਾ ਨਾਮ ਐਡਵੋਕੇਟ ਰਿਤੁਰਾਜ ਸਿੰਘ ਸੰਧੂ ਹੈ। ਅੱਜ ਐਨਐਸਏ ਤੋਂ ਡਿਟੇਨ ਖਤਮ ਹੋਣ ਤੋਂ ਬਾਅਦ ਸੱਤ ਬੰਦ ਅਕਿਊਜ਼ਡ ਪੇਸ਼ ਕੀਤੇ ਨੇ, ਜਿਨ੍ਹਾਂ ਚੋਂ ਬਸੰਤ ਸਿੰਘ ਜੀ, ਗੁਰਮੀਤ ਸਿੰਘ ਜੀ, ਦਲਜੀਤ ਕਲਸੀ ਜੀ, ਪ੍ਰਧਾਨ ਮੰਤਰੀ ਬਾਜੋਕੇ ਤੇ ਹੋਰ ਤਿੰਨ ਜਾਣੇ ਸੀਗੇ। ਪੁਲਿਸ ਵੱਲੋਂ ਰਿਮਾਂਡ ਦੀ ਸੱਤ ਦਿਨਾਂ ਦੀ ਡਿਮਾਂਡ ਕੀਤੀ ਗਈ ਸੀਗੀ, ਪਰ ਇਹਨਾਂ ਨੂੰ ਚਾਰ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।
ਤਾਂ ਇਸ ਤੋਂ ਇਲਾਵਾ ਹੋਰ ਕੀ ਕੁਝ ਅ, ਪੁਲਿਸ ਨੇ ਕਿਹਾ ਵੀ ਆਪਾਂ ਪੇਸ਼ ਕਰ- ਅ, ਇਹਨਾਂ ਕੋਲ ਬਰਾਮਦ ਕਰਨਾ ਜਾਂ ਕਿਸ ਤਰੀਕੇ ਦੀ ਰਿਮਾਂਡ ਮੰਗ?
ਦੇਖੋ, ਪੁਲਿਸ ਵੱਲੋਂ ਆਰਗੂਮੈਂਟਸ ਹੋਏ ਕਿ ਸਾਨੂੰ ਮੋਬਾਈਲ ਦੀ ਰਿਕਵਰੀ ਚਾਹੀਦੀ ਹੈ, ਜੇ ਕੋਈ ਉੱਥੇ ਹਥਿਆਰ ਯੂਜ਼ ਹੋਇਆ ਉਹਦੀ ਰਿਕਵਰੀ ਹੋਵੇ ਤੇ ਨਾਲ ਪੁੱਛਗਿੱਛ ਕੀਤੀ ਜਾਣੀ ਹੈ ਕਿ ਹੋਰ ਕੌਣ ਕੌਣ ਸ਼ਾਮਲ ਸੀਗਾ। ਹਾਂਜੀ, ਇਸ ਬੇਸ ਉੱਪਰ ਉਹਨਾਂ ਨੂੰ ਚਾਰ ਦਿਨਾਂ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਜੀ।
ਜੀ, ਅ, ਸਿਰਫ ਅਜਨਾਲੇ ਵਾਲੇ ਮਾਮਲੇ 'ਚ ਹੀ ਅ, ਲਿਆਂਦਾ ਗਿਆ ਜਾਂ ਹੋਰ ਵੀ ਕੋਈ ਇਹਨਾਂ ਦਾ ਮਾਮਲਾ?
ਨਹੀਂ, ਸਿਰਫ ਅਜਨਾਲੇ ਵਾਲਾ ਉਨਤਾਲੀ ਨੰਬਰ ਐਫ ਆਈ ਆਰ 'ਚ ਪੇਸ਼ ਕੀਤਾ ਗਿਆ ਜੀ।
ਠੀਕ ਹੈ।
ਅੱਜ ਅ, ਜਿਹੜੇ ਪਹਿਲਾਂ ਐਨਐਸਏ ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ ਪੱਚੀ ਤਰੀਕ ਤੱਕ ਜਿਹੜਾ ਵਾ ਉਹ ਅ, ਰਿਮਾਂਡ ਮਿਲਿਆ।
ਜੀ ਸਰ, ਕੀ ਪਲੀ ਕੀ ਪੇਸ਼ ਕੀਤੀ
ਕੀ ਨਾਮ ਹੈ ਜੀ ਕੀ ਨਾਮ ਹੈ ਜੀ?
ਸਰ?
ਸਰ, ਇਹਨਾਂ ਤੋਂ ਪਹਿਲਾਂ, ਸਰ, ਪਹਿਲਾਂ ਕਿੱਥੇ, ਸਰ, ਪਹਿਲਾਂ ਕਿਹੜੀ ਜੇਲ੍ਹ ਸੀ, ਹੁਣ ਕਿਹੜੇ ਕੇਸ ਲਿਆਂਦੇ ਨੇ?
ਇਹ ਉਨਤਾਲੀ ਬਟਾ ਤੇਈ ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ ਐਨਐਸਏ ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ ਜਿਹੜਾ ਸਾਨੂੰ ਪੱਚੀ ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ ਮਿਲਿਆ।
ਜੀ। ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ, ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਅ, ਅ, ਪਰਚਾ ਬੇਬੁਨਿਆਦ ਹੈ?
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਅਸੀਂ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਅ, ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਸਾਡੀ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਝ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਜਿਹੜਾ ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ ਐਨਐਸਏ, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ?
ਹਾਂਜੀ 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 ਬਿਲਕੁਲ। ਇਹ ਐਫ ਆਈ ਆਰ ਦੇ ਵਿੱਚ ਉਨਤਾਲੀ ਬਟਾ ਤੇਈ,
ਸੱਤਾਂ ਦੇ ਨਾਮ
ਥਾਣੇ ਦਾ
ਇਹਦੇ ਵਿੱਚ ਅ, ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਉਹੀ ਉਹੀ।